ਸਤਿ ਸ੍ਰੀ ਅਕਾਲ ਜੀ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਗੁਰਦੁਆਰਾ ਸਾਹਿਬ ਆਇਆ ਹੋਇਆ, ਪ੍ਰੀਵਾਰ ਵਿਛੋੜਾ ਸਾਹਿਬ, ਜਿੱਥੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਗੁਰਦੁਆਰਾ ਸਾਹਿਬ, ਤੇ ਕਰਵਾਉਣਾ ਮੈਂ ਤੁਹਾਨੂੰ ਫਿਰ ਇੱਥੋਂ ਦੇ ਦਰਸ਼ਨ। ਸੋ ਇਹ ਹੈ ਗੁਰਦੁਆਰਾ ਸਾਹਿਬ। ਆਓ ਤੁਹਾਨੂੰ ਹੁਣ ਇਤਿਹਾਸ ਦੇ ਦਰਸ਼ਨ ਕਰਵਾ ਦੇਵਾਂ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਵਾ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਅਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ, ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। 22 ਧਾਰ 'ਤੇ ਪਹਾੜੀ ਰਾਜੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ ਸ਼ਾਹੀ ਟਿੱਬੀ 'ਤੇ। ਭਾਈ ਉਦੇ ਸਿੰਘ 50 ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸੋ ਇਹ ਹੈ ਇੱਥੇ ਦਾ ਇਤਿਹਾਸ, ਜਿੱਥੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਸੋ ਚੱਲਦੇ ਹਾਂ ਹੁਣ ਆਪਾਂ ਅੰਦਰ, ਕਰਦੇ ਹਾਂ ਇੱਥੇ ਦੇ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਅੰਦਰ। ਸੋ ਇਹ ਸਾਰੀਆਂ ਉੱਪਰ ਇਹ ਗੁਰਦੁਆਰਾ ਸਾਹਿਬ ਕਾਫੀ ਉਚਾਈ 'ਤੇ ਬਣਿਆ ਹੋਇਆ, ਜਿਹੜਾ ਆਪਾਂ ਨੂੰ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਉੱਪਰ। ਗੁਰਦੁਆਰਾ ਸਾਹਿਬ ਕਾਫੀ ਉਚਾਈ 'ਤੇ ਬਣਿਆ ਹੋਇਆ ਵਾ। ਉਹ ਦੇਖ ਸਕਦੇ ਹੋ, ਇੰਨੀ ਪਿੱਛੋਂ ਆਏ ਹਾਂ ਅਸੀਂ। ਦਰਬਾਰ ਸਾਹਿਬ ਜਾਣ ਦਾ ਰਸਤਾ ਇੱਧਰ ਹੈ ਜੀ, ਠੀਕ ਹੈ। ਸੋ ਆਪਾਂ ਉੱਪਰ ਆ ਗਏ ਹੋਏ ਹਾਂ ਹੁਣ। ਉੱਪਰੋਂ ਤੁਹਾਨੂੰ ਮੈਂ ਵਿਊ ਦਿਖਾ ਦਿੰਦਾ ਇੱਕ ਵਾਰ। ਇਹ ਹੈ ਕੁਛ ਆਸੇ ਪਾਸੇ ਗੁਰਦੁਆਰਾ ਸਾਹਿਬ ਦਾ। ਤੇ ਹੁਣ ਤੁਸੀਂ ਕਰ ਸੋ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਇੱਕ ਇੱਥੇ ਹੋਰ ਵੀ ਦੱਸਿਆ ਜਾਂਦਾ, ਕਿਹਾ ਜਾਂਦਾ ਕਿ ਇਸ ਸਥਾਨ 'ਤੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਸ ਸਮੇਂ ਇਹ ਸਤਲੁਜ ਸਰਸਾ ਨਦੀ ਦੇ ਵਿੱਚ ਜਾਂ ਜੰਗ ਲੜਦੇ ਸਮੇਂ, ਕਹਿੰਦੇ ਇਹ ਕਿਹਾ ਜਾਂਦਾ ਕਿ ਉਹਨਾਂ ਦੀ ਇੱਥੇ ਪੈੜਾਂ ਬਣੀਆਂ ਵਿਖਾਈ ਦਿੰਦੀਆਂ ਨੇ। ਮੈਂ ਕਦੇ ਨਹੀਂ ਵੇਖੀਆਂ, ਪਰ ਕੁਝ ਸੰਗਤ ਪਾਸੋਂ ਇਹ ਚੀਜ਼ ਸੁਣੀ ਆ ਮੈਂ। ਚਲੋ ਹੁਣ ਚੱਲੀਏ ਗੁਰਦੁਆਰਾ ਸਾਹਿਬ ਦੇ ਅੰਦਰ ਅਤੇ ਕਰੀਏ ਅੰਦਰ ਜਾ ਕੇ ਦਰਸ਼ਨ। ਸੋ ਇਹ ਜਿੰਨਾ ਸਥਾਨ ਤੁਸੀਂ ਸਾਰੇ ਦਾ ਸਾਰਾ ਵੇਖ ਰਹੇ ਹੋ ਨੀਚੇ ਜਿੰਨਾ ਰੇਤਾ, ਉਸ ਟਾਈਮ ਦੇ ਵਿੱਚ ਸਾਰੀ ਇੱਥੇ ਸਰਸਾ ਨਦੀ 'ਚ ਵਗਿਆ ਕਰਦੀ ਸੀ। ਅੱਜ ਦੇ ਟਾਈਮ ਵਿੱਚ ਤਾਂ ਸਾਰੇ ਤੁਸੀਂ ਦੇਖਿਆ ਹੋਵੇਗਾ ਡੈਮ ਬਣ ਗਏ ਹੋਏ ਆ, ਨਦੀਆਂ ਬਣ ਗਈਆਂ ਹੋਈਆਂ ਨਾ। ਪਹਿਲਾਂ ਇਹ ਸਾਰੇ ਦਾ ਸਾਰਾ ਏਰੀਆ ਪਾਣੀ ਦੇ ਨਾਲ ਘਿਰਿਆ ਹੁੰਦਾ ਸੀ। ਚਲੋ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦਾ ਅੰਦਰ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਗਏ ਹੋਏ ਆ ਜੀ ਵਾਪਸ। ਕੀ ਦੇਖ ਰਹੇ ਆ? ਨੀਂਦੀਆਂ ਨੇ? ਮੈਨੂੰ ਤਾਂ ਦਿਸੀ ਨਹੀਂ ਕਦੇ, ਮੈਂ ਇੱਕ ਦੋ ਵਾਰ ਟਰਾਈ ਵੀ ਕੀਤਾ। ਸ਼ਾਮ ਪੈ ਗਈ ਹੋਈ ਹੈ ਜੀ ਪੂਰੀ। ਅਸੀਂ ਸਵੇਰ ਤੇ ਨਿਕਲੇ ਹੋਏ ਹਾਂ। ਰਾਈਡ ਸਾਨੂੰ ਪਹੁੰਚਦੇ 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 ਸ਼ਾਮ ਹੋ ਗਈ ਹੋਈ ਆ। ਕਿੱਥੇ ਚਲਾ ਗਿਆ? ਮਿਲਦੀਆਂ?
ਇਹ ਲੱਗਦਾ ਨਹੀਂ
ਹੂੰ।
ਸੋ ਵੀਡੀਓ ਨੂੰ ਕਰਦੇ ਹਾਂ ਇੱਥੇ ਕਲੋਜ਼। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹੁਣ ਆਪਾਂ ਲਗਾਤਾਰ ਬਲੌਗ ਪਾਈ ਜਾਇਆ ਕਰਨੇ ਆ, ਲੁਧਿਆਣੇ ਦੇ ਵੀ, ਟਰੈਵਲ ਦੇ ਵੀ, ਜਿਹੜੇ ਵੀ ਆਏ ਆਪਾਂ ਮਿਕਸ ਹੁਣ ਸਾਰੇ ਬਲੌਗ ਆਈ ਜਾਇਆ ਕਰਨੇ। ਮਿਲਦੇ ਹਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ।